ਤੁਸੀਂ ਵੇਖ ਰਹੇ ਹੋ A B P Sanjha, ਜੋਸ਼, ਜਜ਼ਬਾ, ਜਨੂੰਨ।
ਪਿਛਲੀ ਪੰਜ ਤਰੀਕ ਨੂੰ ਜਿਹੜੀ ਕਿਸਾਨਾਂ ਦੀ ਤੇ ਕੇਂਦਰੀ ਮੰਤਰੀਆਂ ਦੀ ਮੀਟਿੰਗ ਹੋਈ ਸੀਗੀ, ਉਸ ਦੇ ਵਿੱਚ ਕਿਹਾ ਗਿਆ ਸੀਗਾ ਕਿ ਕਿਸਾਨਾਂ ਨੂੰ ਇੱਕ ਲਿਖਿਤ Proposal ਜਿਹੜਾ ਹੈ ਦਿੱਤਾ ਜਾਊਗਾ ਸੈਂਟਰਲ ਗਵਰਨਮੈਂਟ ਵੱਲੋਂ, ਜਿਹੜਾ ਉਹਨਾਂ ਦੀਆਂ ਸ਼ੰਕਾ ਹੈਗੇ ਤਿੰਨ ਖੇਤੀ ਕਾਨੂੰਨ ਬਣੇ ਸੀ ਉਹਨਾਂ ਨੂੰ ਲੈ ਕੇ। ਅੱਜ ਚਾਰ ਦਿਨ ਬਾਅਦ ਨੌਂ ਤਰੀਕ ਨੂੰ ਜਿਹੜਾ ਹੈ Proposal ਮਿਲਿਆ ਹੈ। ਪਿਛਲੇ ਕੱਲ੍ਹ ਅਮਿਤ ਸ਼ਾਹ ਦੇ ਨਾਲ ਜਿਹੜੀ ਮੀਟਿੰਗ ਹੋਈ ਸੀਗੀ, ਉਸ ਤੋਂ ਬਾਅਦ ਜਿਹੜਾ ਹੈ ਅੱਜ ਕੈਬਨਿਟ ਦੀ ਮੀਟਿੰਗ ਚੱਲੀ ਹੈ। ਅੱਜ ਜਿਹੜਾ ਹੈ ਕਿਸਾਨਾਂ ਨੂੰ Proposal ਮਿਲਿਆ ਹੈ, ਪਰ ਉਹ ਜਿਹੜਾ Proposal ਹੈ ਉਹ ਸਾਫ਼ ਤੌਰ ਤੇ ਜਦੋਂ ਉਹਨੂੰ ਪੜ੍ਹਦੇ ਨੇ, ਸਾਫ਼ ਦਿਖਦਾ ਹੈ ਕਿ ਕੇਂਦਰ ਸਰਕਾਰ ਜਿਹੜਾ ਹੈ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੇ ਮੂਡ ਦੇ ਵਿੱਚ ਨਹੀਂ ਹੈ ਤੇ Proposal ਜਿਹੜੇ ਨੇ ਉਹ ਸਾਫ਼ ਤੌਰ ਤੇ ਸਿਰਫ ਤੇ ਸਿਰਫ ਅਮੈਂਡਮੈਂਟਸ ਜਿਹੜੀਆਂ ਹੈਗੀਆਂ, ਸੰਸ਼ੋਧਨ ਜਿਹੜੇ ਹੈਗੇ, ਉਹ ਉਹਨਾਂ ਨੇ ਸੁਝਾਏ ਨੇ। ਦੱਸ ਦਈਏ ਕਿ ਜਿਹੜਾ ਇਹ ਇਹਨਾਂ ਨੇ ਡਾਕੂਮੈਂਟ ਭੇਜਿਆ ਹੈਗਾ, ਇਸ ਦੇ ਵਿੱਚ ਜਿਹੜਾ ਮੰਡੀਕਰਨ ਦਾ ਜਿਹੜਾ ਉਹ ਹੈਗਾ ਸ਼ੰਕਾ ਹੈਗੀ ਕਿ ਉਹਨਾਂ ਨੂੰ ਐਮਐਸਪੀ ਨਹੀਂ ਮਿਲੇਗਾ ਤੇ ਮੰਡੀਆਂ ਖਤਮ ਹੋ ਜਾਣਗੀਆਂ, ਉਸ ਨੂੰ ਲੈ ਕੇ ਜਿਹੜਾ ਹੈਗਾ Proposal ਦੇ ਵਿੱਚ ਕਿਹਾ ਗਿਆ ਹੈ ਕਿ ਅਸੀਂ ਰਿਟਨ ਇੰਸ਼ੋਰੈਂਸ ਜਿਹੜਾ ਸਰਕਾਰ ਦੇਵੇਗੀ ਕਿ ਐਮਐਸਪੀ ਰਜੀਮ ਜਿਹੜੀ ਹੈਗੀ ਉਹ ਕਾਇਮ ਰਹੇਗੀ ਤੇ ਐਮਐਸਪੀ ਕਿਸਾਨਾਂ ਨੂੰ ਮਿਲਦਾ ਰਹੇਗਾ। ਤੇ ਨਾਲ ਦੇ ਨਾਲ ਜਿਹੜਾ ਪ੍ਰਾਈਵੇਟ ਮੰਡੀਆਂ ਨੂੰ ਲੈ ਕੇ ਉਸ ਦੇ ਵਿੱਚ Proposal ਦੇ ਵਿੱਚ ਲਿਖਿਆ ਹੈ ਕਿ ਪ੍ਰਾਈਵੇਟ ਮੰਡੀਆਂ ਸਟੇਟ ਅਸੀਂ ਅਮੈਂਡਮੈਂਟ ਜਿਹੜਾ ਹੈ ਸੈਂਟਰਲ ਗਵਰਨਮੈਂਟ ਕਰੇਗੀ ਤੇ ਪ੍ਰਾਈਵੇਟ ਮੰਡੀਆਂ ਤੇ ਉਹ ਟੈਕਸ ਜਿਹੜਾ ਨੇ ਉਹ ਆਪਣੇ ਉਸਦੇ ਅਕੋਰਡਿੰਗ ਜਿਹੜਾ ਨੇ ਉਹ ਲਗਾ ਸਕਦੇ ਨੇ ਤੇ ਜਿਹੜਾ ਸਰਕਾਰੀ ਮੰਡੀਆਂ ਹੈ ਉਹ ਖਤਮ ਕੀਤੀ ਨਹੀਂ ਕੀਤੀਆਂ ਜਾਣਗੀਆਂ। ਸਟੇਟ ਗਵਰਨਮੈਂਟਸ ਨੂੰ ਅਮੈਂਡਮੈਂਟ ਕਰਕੇ ਰਾਈਟਸ ਦਿੱਤੇ ਜਾਣਗੇ ਉਸ ਦੇ ਵਿੱਚ ਟੈਕਸ ਲਾਉਣ ਦੇ। ਤੇ ਦੂਜਾ ਜਿਹੜਾ ਕੰਟਰੈਕਟ ਫਾਰਮਿੰਗ ਨੂੰ ਲੈ ਕੇ ਕਿਸਾਨਾਂ ਦੇ ਸ਼ੰਕੇ ਸੀਗੇ, ਉਸ ਨੂੰ ਲੈ ਕੇ ਵੀ ਜਿਹੜਾ ਹੈਗਾ ਅਮੈਂਡਮੈਂਟਸ ਜਿਹੜੀਆਂ ਹੈਗੀਆਂ ਪ੍ਰਪੋਜ਼ ਕੀਤੀਆਂ ਹੈਗੀਆਂ ਕਿ ਕਿਸਾਨਾਂ ਦੀ ਜਿਹੜੀ ਜ਼ਮੀਨ ਹੈਗੀ, ਜਦੋਂ ਕੰਟਰੈਕਟ ਕਰੇਗਾ ਫਾਰਮਿੰਗ ਨੂੰ ਲੈ ਕੇ ਕਿਸੇ ਵੀ ਮਲਟੀਨੈਸ਼ਨਲ ਦੇ ਨਾਲ, ਕਿਸੇ ਪ੍ਰਾਈਵੇਟ ਕੰਪਨੀ ਦੇ ਨਾਲ, ਤੇ ਇਹ ਅਮੈਂਡਮੈਂਟ ਜਿਹੜੀ ਹੈ ਕੀਤੀ ਜਾਏਗੀ ਕਿ ਕਿਸਾਨ ਦੀ ਜ਼ਮੀਨ ਤੇ ਕੋਈ ਵੀ ਕਾਰਪੋਰੇਟ, ਕੋਈ ਵੀ ਪ੍ਰਾਈਵੇਟ ਅਦਾਰਾ ਜਿਹੜਾ ਹੈ ਉਹ ਲੋਨ ਨਹੀਂ ਲੈ ਸਕੇਗਾ। ਤੇ ਨਾਲ ਦੇ ਨਾਲ ਜਿਹੜਾ ਕਿਸਾਨਾਂ ਦਾ ਸ਼ੰਕਾ ਸੀਗਾ ਕਿ ਕਿਸਾਨਾਂ ਨੂੰ ਕੋਰਟ ਜਾਣ ਦੀ ਇਜਾਜ਼ਤ ਨਹੀਂ ਸੀਗੀ, ਤੇ ਉਸ ਦੇ ਵਿੱਚ ਅਮੈਂਡਮੈਂਟ ਪ੍ਰਪੋਜ਼ ਕੀਤੀ ਹੈਗੀ ਕਿ ਕਿਸਾਨ ਜਿਹੜਾ ਨੇ ਉਹ ਸਿਵਲ ਕੋਰਟ ਜਿਹੜਾ ਨੇ ਉਹ ਜਾ ਸਕਣਗੇ। ਅਸੀਂ ਇਹ Proposal ਜਿਹੜੀ ਹੈਗੀ ਉਹ ਭੇਜੀ ਹੈ ਅਮੈਂਡਮੈਂਟ ਦੀ ਕੇਂਦਰ ਸਰਕਾਰ ਨੇ ਕਿਸਾਨਾਂ ਨੂੰ। ਨਾਲ ਦੇ ਨਾਲ ਜਿਹੜਾ ਇਲੈਕਟ੍ਰਿਸਿਟੀ ਅਮੈਂਡਮੈਂਟ ਬਿੱਲ ਜਿਹੜਾ ਹੈਗਾ ਦੋ ਹਜ਼ਾਰ ਵੀਹ ਪ੍ਰਪੋਜ਼ ਹੈਗਾ, ਉਸ ਦੇ ਲਈ ਵੀ ਕੇਂਦਰ ਸਰਕਾਰ ਨੇ Proposal ਭੇਜਿਆ ਹੈ ਕਿ ਕਿਸਾਨਾਂ ਦਾ ਜਿਹੜਾ ਬਿਜਲੀ ਦੇ ਬਿੱਲ ਦੀ ਜਿਹੜੀ ਰਜੀਮ ਹੈਗੀ, ਜਿੱਦਾਂ ਉਹ ਪੇ ਕਰਦੇ ਨੇ ਉਹ ਉੱਦਾਂ ਹੀ ਰਹੇਗੀ ਤੇ ਬਿਜਲੀ ਦੇ ਬਿੱਲ ਦੀ ਉਸ ਨੂੰ ਛੇੜਿਆ ਨਹੀਂ ਜਾਏਗਾ। ਤੇ ਪਰਾਲੀ ਦੇ ਜਿਹੜਾ ਧੂਏ ਦਾ ਹੈਗਾ ਪੋਲਿਊਸ਼ਨ ਨੂੰ ਲੈ ਕੇ ਜਿਹੜਾ ਹੈਗਾ ਸ਼ੰਕੇ ਸੀਗੇ ਕਿਸਾਨਾਂ ਦੇ, ਜਿਹੜਾ ਆਰਡੀਨੈਂਸ ਨਇਆ ਆਇਆ ਹੈਗਾ ਜਿਹਦੇ ਵਿੱਚ ਇੱਕ ਕਰੋੜ ਰੁਪਈਆ ਫਾਈਨ ਤੇ ਪੰਜ ਸਾਲ ਜੇਲ੍ਹ ਦਾ ਜਿਹੜੀ ਜੇਲ੍ਹ ਟਰਮ ਜਿਹੜਾ ਦਿੱਤੀ ਗਈ ਸੀਗੀ, ਉਸ ਨੂੰ ਲੈ ਕੇ ਵੀ ਕੇਂਦਰ ਸਰਕਾਰ ਨੇ ਅਸ਼ੋਰੈਂਸ ਦਿੱਤੀ ਹੈ ਕਿ ਇਸ ਨੂੰ ਜਿਹੜਾ ਹੈ ਉਹ ਦੇਖਿਆ ਜਾਏਗਾ ਪ੍ਰੋਪਰਲੀ, ਕਿਸਾਨਾਂ ਦੇ ਜਿਹੜਾ ਕੰਸਰਨ ਹੈ ਉਹਨੂੰ ਐਡਰੈਸ ਕੀਤਾ ਜਾਏਗਾ। ਤੇ ਜਿਹੜਾ Proposal ਆਇਆ ਹੈ ਸੈਂਟਰਲ ਗਵਰਨਮੈਂਟ ਦਾ, ਉਸ ਤੋਂ ਸਾਫ਼ ਲੱਗਦਾ ਹੈ, ਸਾਫ਼ ਹੈ ਕਿ ਕੇਂਦਰ ਸਰਕਾਰ ਜਿਹੜਾ ਹੈ ਇਹਨਾਂ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੇ ਮੂਡ 'ਚ ਨਹੀਂ ਹੈ ਤੇ ਸਿਰਫ ਅਮੈਂਡਮੈਂਟਸ ਜਿਹੜੀਆਂ ਨੇ ਉਹ ਪ੍ਰਪੋਜ਼ ਕੀਤੀਆਂ ਨੇ। ਤੇ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਜਿਹੜੀ ਹੈ ਹੁਣ ਜਿਹੜਾ ਹੈ ਰਾਤ ਨੂੰ ਹੋਏਗੀ ਇਸ Proposal ਨੂੰ ਲੈ ਕੇ, ਤੇ ਦੇਖਣਾ ਹੈ ਕਿ ਕਿਸਾਨ ਜਥੇਬੰਦੀਆਂ ਕੀ ਰੁਖ ਜਿਹੜਾ ਇਖਤਿਆਰ ਕਰਦੀਆਂ ਨੇ। ਅੱਜ ਚੌਦਾਂ ਦਿਨ ਹੋ ਗਏ ਨੇ ਤੇ ਧਰਨਾ ਦਿੰਦੇ ਨੂੰ ਦਿੱਲੀ ਦੇ ਬਾਰਡਰਸ ਤੇ, ਇਸ ਗੱਲ ਨੂੰ ਲੈ ਕੇ ਕਿ ਤਿੰਨੋਂ ਖੇਤੀ ਕਾਨੂੰਨ ਜਿਹੜੇ ਨੇ ਉਹ ਸਿਰੇ ਤੇ ਰੱਦ ਕੀਤੇ ਜਾਣ, ਪਰ ਕੇਂਦਰ ਸਰਕਾਰ ਨੇ Proposal ਦੇ ਵਿੱਚ ਸਿਰਫ ਅਮੈਂਡਮੈਂਟਸ ਜਿਹੜੀਆਂ ਨੇ ਪ੍ਰਪੋਜ਼ ਕੀਤੀਆਂ ਨੇ।